ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਹੈਗੇ 4:30 ਤੇ ਅਸੀਂ ਅੱਜ ਚੱਲੇ ਸੀ ਦਰਬਾਰ ਸਾਹਿਬ। ਤੇ ਧੁੰਦ ਬਹੁਤ ਜ਼ਿਆਦਾ ਸੀ, ਅਚਾਨਕ ਸਾਨੂੰ ਢਾਬੇ ਤੇ ਰੁਕਣਾ ਪਿਆ ਫਰੀਦਕੋਟ ਤੋਂ ਅੱਗੇ। ਤੇ ਹੁਣ ਦੇਖੋ ਕਿੰਨਾ ਟਾਈਮ ਧੁੰਦ ਪੈਂਦੀ ਹੈਗੀ ਹੈ। ਤੇ ਇਹ ਪਹਿਲੀ ਵਾਰ ਹੀ ਹੋਇਆ ਇੰਨੀ ਜ਼ਿਆਦਾ ਧੁੰਦ ਸੀਗੀ। ਤੇ ਹੁਣ ਤਾਂ ਹਾਂ ਪੁੱਤਰ ਕੀ ਆ, ਹੁਣ ਤਾਂ ਚੱਲ ਪਿਆ ਟ੍ਰੈਫਿਕ ਥੋੜ੍ਹਾ ਜਿਹਾ, ਪਰ ਅਜੇ ਵੇਖਦੇ ਹਾਂ ਰੁਕ ਕੇ ਕੀ ਬਣਦਾ ਹੈਗਾ। ਤੇ ਹੁਣ ਲੋਕ ਵੀ ਆਉਣ ਲੱਗ ਗਏ ਢਾਬੇ ਤੇ, ਪਹਿਲਾਂ ਤਾਂ ਨਹੀਂ ਆਏ ਸੀ। ਲਓ ਜੀ, ਸਾਹਿਬ ਸਿੰਘ ਤੁਹਾਨੂੰ ਸਾਰਿਆਂ ਨੂੰ ਦੋਸਤੋ ਕਰ ਰਿਹਾ ਬਾਏ। ਤੇ ਅੱਜ ਤਾਂ ਇਹ ਵੀ ਥੋੜ੍ਹਾ ਜਿਹਾ ਹੈਰਾਨ ਜਿਹਾ ਵੀ ਕਿੱਧਰ ਬਾਈ ਬੈਠੇ ਰਾਤ ਨੂੰ ਲਿਆ ਕੇ, ਕਿਉਂ ਸੁੱਤਾ ਉਠਾਇਆ ਵਿਚਾਰਾ। ਹੁਣ ਦੇਖਦੇ ਹਾਂ ਕਿੰਨਾ ਟਾਈਮ ਰੁਕਦੇ ਹਾਂ, ਫਿਰ ਚੱਲਦੇ ਹਾਂ। ਨਹੀਂ ਹੌਲੀ ਹੌਲੀ ਘੱਟ ਜੂ ਹਨਾ, ਹਨੇਰਾ ਹੁੰਦਾ ਰਾਤ ਨੂੰ, ਹੁਣ ਦਿਨ ਥੋੜ੍ਹਾ ਜਿਹਾ ਚੜ੍ਹ ਜੂ ਚਾਨਣ, ਉਹਦੇ ਨਾਲ ਫਰਕ ਪੈ ਜਾਂਦਾ।
ਉਹਨਾਂ ਕੋਲ ਤਾਂ ਵੇਟ ਕਰਨ ਟਿਕਟ। ਕੀ ਕਰਨਾ ਹੁਣ ਤੂੰ? ਕਿੱਥੇ ਚੱਲੇ ਆ? ਫਿਰ ਚਾਹ ਨਾ ਨਾ ਡੋਲ ਦੀ।
ਕੀ ਕਰਨਾ?
ਸੜੇ ਜਿਹੇ ਮੇਜ਼ ਦੇ ਆ।
ਚਾਹ ਪੀਣੀ ਪਤਾ ਜਾ ਆਵੇ ਚਾਹ, ਸਪੈਸ਼ਲ ਚਾਹ ਆ ਗਈ। ਆ ਜਾ ਪੁੱਤ, ਚਾਹ ਪੀ ਕੇ ਚੱਲਦੇ ਆ ਬਾਬਾ ਜੀ ਦੇ। ਆ ਜਾਓ। ਹਾਂਜੀ ਚੱਲੀਏ, ਕਿੱਥੇ ਜਾਣਾ? ਆ ਜਾਓ, ਹੁਣ ਨਹੀਂ ਦੇਣੀ ਸੌਂਫ ਉਹਨੇ। ਆ ਜਾਓ ਸਾਹਿਬ, ਆ ਜਾਓ ਬੱਚੇ। ਟਰੈਕਟਰ ਲੈ ਲਈ ਫਿਰ, ਕੋਈ ਨਹੀਂ, ਟਰੈਕਟਰ ਲੈ ਦੂੰਗਾ ਪੁੱਤ, ਲੈ ਦੂੰਗਾ। ਆ ਜਾ ਫਿਰ ਇੱਧਰ। ਲਓ ਵੀ ਦੋਸਤੋ, ਵੱਜ ਗਏ 6, ਕਾਫੀ ਲੇਟ ਹੋ ਗਏ। ਚਾਹ ਅਸੀਂ ਹੁਣ ਲਈ ਪੀ, ਹੁਣ ਤੁਰਨ ਲੱਗਦੇ ਸੀਗੇ। ਇੰਨੇ ਸਾਲਾਂ ਦੇ ਵਿੱਚ ਪਹਿਲੀ ਵਾਰ ਇੱਦਾਂ ਹੋਇਆ ਹੈਗਾ ਮੇਰੇ ਨਾਲ ਵੀ ਇੰਨੀ ਜ਼ਿਆਦਾ ਧੁੰਦ ਤੇ ਇੰਨਾ ਸਾਨੂੰ ਰੁਕਣਾ ਪਿਆ ਰਸਤੇ ਦੇ ਵਿੱਚ। ਅਜੇ ਤਾਂ ਅਸੀਂ ਨੇੜੇ ਹੀ ਸੀ ਫਰੀਦਕੋਟ ਤੇ ਹੁਣ ਅਸੀਂ ਚੱਲਦੇ ਹਾਂ। ਸਾਹਿਬ ਨੂੰ ਦਿਸ ਗਿਆ ਟਰੈਕਟਰ ਤੇ ਕਹਿੰਦਾ ਮੈਂ ਹੁਣ ਟਰੈਕਟਰ ਲੈਣਾ। ਹਾਂ ਪੁੱਤ, ਆਵੇ ਪਏ ਟਰੈਕਟਰ ਆਵੇ, ਆਪਾਂ ਫੋਟੋ ਖਿੱਚ ਦਿੰਦੇ ਤੈਨੂੰ, ਠੀਕ ਹੈ? ਤੂੰ ਫੋਟੋ ਦੇਖ ਲਈ ਇਹਦੀ, ਠੀਕ ਹੈ? ਆਵੇ, ਕਹਿੰਦਾ ਟਰੈਕਟਰ ਲੈਣਾ, ਟਰੈਕਟਰਾਂ ਦੀ ਫੋਟੋ। ਕੀ ਕਰਨਾ, ਲੈ ਦਿੰਦਾ ਫਿਰ, ਖੜ ਜਾ, ਲੈ ਦਿੰਦਾ।
ਕੀ ਗਸ਼ਤ ਜਿਹਾ ਕਰਦਾ ਫਿਰਦਾ।
Waheguru waheguru waheguru
ਦਾਲ ਤਾਂ ਹੁਣ ਤਾਂ ਸੁੱਕ ਗਈ ਹੈ, ਹੁਣ ਤਾਂ ਸੁੱਕ ਗਈ, ਤਾਂ ਦਾਲ ਦਾ ਵੇਖਣਾ ਆ ਸੁੱਕ ਗਈ। ਨਹੀਂ ਕੋਈ ਮੈਂ ਡੰਡਾ।
ਕੀ ਚਾਕਲੇਟ ਖਾਣੀ ਨਹੀਂ?
waheguru ji ਕੀ ਫਤਿਹ। ਸੀਆਂ ਲੱਗ ਗਈਆਂ ਪੁੱਤ। ਹਾਂਜੀ ਦੋਸਤੋ, ਆ ਗਏ ਹੁਣ ਅਸੀਂ ਵਾਪਸ। ਤੇ ਅੱਜ ਤਾਂ ਇੰਨੇ ਸਾਲਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸਾਨੂੰ ਟਾਈਮ ਲੱਗਿਆ ਹੈਗਾ। ਘੱਟੋ ਘੱਟ 10.5 ਘੰਟਿਆਂ ਬਾਅਦ ਵਾਪਸ ਆਏ ਹਾਂ ਅਸੀਂ। ਤੜਕੇ ਦੀ ਧੁੰਦ ਨੇ ਇੰਨਾ ਪਰੇਸ਼ਾਨ ਕੀਤਾ ਅੱਜ। ਹੁਣ ਪਹੁੰਚੇ ਹੈਗੇ ਆ, ਬਹੁਤ ਥਕਾਵਟ ਹੋ ਗਈ, ਸਰੀਰ ਵੀ ਅੱਜ ਤਾਂ ਟੁੱਟਿਆ ਪਿਆ ਪੂਰਾ। ਤੇ ਸਾਹਿਬ ਵੀ ਹੁਣ ਉੱਠਿਆ ਸੌਂ ਕੇ, ਹੁਣ ਚਾਹ ਚੂਹ ਬਣਾ ਕੇ ਪੀਂਦੇ ਹਾਂ। ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you. Bye ਕਰਦੇ ਪੁੱਤ। <laughs> ਬਾਏ।